ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਐਡਵੋਕੇਟ ਹਰਸਿਮਰਨ ਘੁੰਮਣ, ਹਲਕਾ ਇੰਚਾਰਜ ਭੁਲੱਥ। ਅੱਜ ਮੈਂ ਤੁਹਾਡੇ ਸਨਮੁਖ ਇੱਕ ਬੇਨਤੀ ਲੈ ਕੇ ਆਇਆ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਿਹੜੇ ਸਾਡੇ ਸਿਰ ਤੇ, ਅੱਜ ਉਹਦੀ ਨਾਮਜ਼ਦਗੀ ਪੱਤਰ ਵੀ ਭਰੇ ਜਾਣੇ ਆ। ਉਹਦੇ ਲਈ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਈ ਵੱਧ ਚੜ੍ਹ ਕੇ ਜਿਹੜਾ ਆ ਇਹਦੇ ਵਿੱਚ ਸਰਕਾਰ ਦਾ ਸਾਥ ਦਿਓ, ਆਮ ਆਦਮੀ ਪਾਰਟੀ ਦਾ ਸਾਥ ਦਿਓ, ਵੱਧ ਤੋਂ ਵੱਧ ਵੋਟਾਂ ਕੈਂਡੀਡੇਟਸ ਨੂੰ ਪਾਈਆਂ ਜਾਣ, ਪਹਿਲੀ ਗੱਲ। ਦੂਸਰਾ, ਇਸ ਕਰਕੇ ਜ਼ਿਆਦਾ ਜ਼ਰੂਰੀ ਸਮਝਦਾ ਕਿਉਂਕਿ ਨਾ ਪਿਛਲੇ ਸਮੇਂ ਦੇ ਦੌਰਾਨ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਪਿਛਲੇ ਸਮੇਂ ਦੌਰਾਨ ਵੀ ਇਹ ਇਲੈਕਸ਼ਨ ਹੁੰਦੇ ਆਏ ਤੇ ਇਹਦਾ ਜਿਹੜਾ ਅਸਲੀ ਮੰਤਵ ਸੀਗਾ, ਕਿਸੇ ਨੇ ਉਸ ਮੰਤਵ ਨੂੰ ਯੂਜ਼ ਹੀ ਨਹੀਂ ਕੀਤਾ। ਕਾਫੀ ਪੈਸੇ ਜਿਹੜੇ ਆ ਇਹਨਾਂ ਸੰਮਤੀਆਂ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਆ ਕੇ ਕਰੋੜਾਂ ਦੇ ਹਿਸਾਬ ਨਾਲ ਵਾਪਸ ਜਾਂਦੇ ਰਹੇ, ਜਿਹੜੇ ਕਿ ਪਿੰਡਾਂ ਨੂੰ ਗ੍ਰਾਂਟਾਂ ਦੇ ਰੂਪ ਦੇ ਵਿੱਚ ਮਿਲ ਸਕਦੇ ਸੀ, ਜਿਹੜੇ ਯੂਜ਼ ਨਹੀਂ ਕੀਤੇ ਗਏ। ਹੁਣ ਵੀ ਮੇਰੀ ਬੇਨਤੀ ਕਿ ਅਸੀਂ ਲਗਾਤਾਰ ਜਿਹੜਾ ਪਿੰਡਾਂ ਨੂੰ ਗ੍ਰਾਂਟਾਂ ਦੇ ਰਹੇ ਹਾਂ, ਕੁਝ ਪਿੰਡ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਅਸੀਂ ਜਦੋਂ ਚੋਣ ਜਾਬਤਾ ਮੁੱਕਦਾ ਉਹ ਵੀ ਦੇਣੇ ਆ। ਨਾਲ ਦੀ ਨਾਲ ਲਗਭਗ ਅਸੀਂ ਆਪਣੇ ਹਲਕੇ ਦੇ ਵਿੱਚ 6-700 ਪਰਿਵਾਰਾਂ ਨੂੰ ਜਿਹੜਾ ਆ ਨਵੇਂ ਘਰਾਂ ਲਈ ਵੀ ਜਿਹੜੇ ਚੈੱਕ ਦੇ ਚੁੱਕੇ ਆ ਤੇ ਅਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ 2-300 ਘਰ ਜਿਹੜੇ ਦੇਣੇ ਆ। ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਅਜੇ ਵੀ ਕੋਈ ਜੀ ਰਹਿੰਦਾ ਆ ਜਿਹੜਾ ਲੋੜਵੰਦ ਆ, ਉਹਦਾ ਵੀ ਸੰਪਰਕ ਜਿਹੜਾ ਸਾਡੇ ਤੱਕ ਜ਼ਰੂਰ ਕੀਤਾ ਜਾਵੇ। ਜਿੱਦਾਂ ਹੀ ਚੋਣ ਜਾਬਤਾ ਮੁੱਕਦਾ ਆ, ਉਸ ਤੋਂ ਬਾਅਦ ਜਿਹੜਾ ਆ ਉਹ ਵੀ ਕੰਮ ਜਿਹੜੇ ਕਰਵਾਏ ਜਾਣਗੇ। ਇੱਕ ਬੇਨਤੀ ਹੋਰ ਕਰਨਾ ਚਾਹੁੰਦਾ, ਕਿਉਂਕਿ ਮੈਂ ਬਾਰ-ਬਾਰ ਦੇਖਦਾ ਆ ਕਿ ਇਹ ਵੋਟਾਂ ਜਿਹੜੀਆਂ ਆ, ਇਹ ਵੋਟਾਂ ਮੇਰੀਆਂ ਮੇਰੀਆਂ ਨਹੀਂ ਗੀਆਂ, ਇਹ ਕਿਸੇ ਹੋਰ ਲੀਡਰ ਦੀਆਂ ਜਿਹੜਾ ਇੱਥੇ MLA ਉਹਦੀਆਂ ਨਹੀਂ ਗੀਆਂ, ਇਹ ਵੋਟਾਂ ਜਿਹੜੀਆਂ ਤੁਹਾਡੀਆਂ, ਤੁਹਾਡੇ ਪਿੰਡਾਂ ਦੀਆਂ। ਇਹ ਵੋਟਾਂ ਦੇ ਵਿੱਚ ਜੇ ਤੁਹਾਡਾ ਆਪਦਾ ਮੈਂਬਰ ਜਿੱਤਦਾ ਤੇ ਤੁਹਾਡੇ ਪਿੰਡ ਦੇ ਵਿਕਾਸ 'ਚ ਉਹ ਕੁਝ ਕੰਟਰੀਬਿਊਟ ਕਰ ਸਕੂਗਾ। ਸੋ ਮੇਰੀ ਇਹ ਬੇਨਤੀ, ਆਪਾਂ ਇਹਨਾਂ ਦੇ ਮਗਰ ਲੱਗ ਕੇ ਆਪਾਂ ਆਪਣਾ ਕਿਸੇ ਤਰੀਕੇ ਦਾ ਕੋਈ ਆਪਣੇ ਪਿੰਡ ਦੇ ਵਿਕਾਸ ਦਾ ਨੁਕਸਾਨ ਨਾ ਕਰਾਈਏ, ਕਿਉਂਕਿ ਇਹਨਾਂ ਨੇ ਜੋ ਜੋ ਕਰਨਾ ਸੀਗਾ ਉਹ ਇਹਨਾਂ ਨੂੰ ਬਥੇਰਾ ਮੌਕਾ ਮਿਲਦਾ ਆਇਆ। ਨਾਲ ਇਹਨਾਂ ਨੂੰ ਫਤਵੇ ਵੀ ਮਿਲਦੇ ਰਹੇ, ਪਰ ਇਹ ਫਤਵਾ ਲੈ ਕੇ ਹਮੇਸ਼ਾ ਭੁਲੱਥ ਤੋਂ ਕਦੀ ਸੰਗਰੂਰ, ਕਦੀ ਬਠਿੰਡੇ, ਹਰ ਥਾਂ ਤੇ ਘੁੰਮਦੇ ਰਹੇ। ਤੇ ਦੂਸਰੇ ਜਿਹੜੇ ਆ ਆਪਣੀ ਨਿੱਜ ਦੀ ਲੜਾਈ, ਕੋਈ ਕਦੀ ਧਾਰਮਿਕ ਲੜਾਈ 'ਚ ਕਦੀ ਖਡੂਰ ਸਾਹਿਬ ਚਲ ਗਏ, ਕਦੀ ਕਿਤੇ ਚਲ ਗਏ। ਇਹਨਾਂ ਨੇ ਹਲਕੇ ਦਾ ਨਹੀਂ ਸੋਚਿਆ, ਇਹਨਾਂ ਨੇ ਸਿਰਫ ਆਪਣਾ ਨਿੱਜੀ ਸੋਚਦੇ ਹੋਏ ਜਿਹੜਾ ਕੰਮ ਕੀਤਾ, ਨਹੀਂ ਤਾਂ ਹਲਕੇ ਦਾ ਵਿਕਾਸ ਅੱਜ ਤੋਂ ਕਿਤੇ ਅੱਗੇ ਪਹੁੰਚਿਆ ਹੋਣਾ ਚਾਹੀਦਾ ਸੀ। ਬਾਕੀ ਸੜਕਾਂ ਦੀ ਗੱਲ ਜ਼ਰੂਰ ਕਰੂੰਗਾ। ਸੁਭਾਨਪੁਰ ਨਡਾਲਾ ਰੋਡ ਜਿਹੜੀ ਹੈ ਉਹਦਾ ਆਲਰੇਡੀ ਟੈਂਡਰ ਲਾ ਦਿੱਤਾ ਗਿਆ। ਲੋਹੜੀ ਤੱਕ ਮੇਰੀ ਕੋਸ਼ਿਸ਼ ਹੈ ਕਿ ਉਹਦੀ ਵੀ ਕੰਸਟਰਕਸ਼ਨ ਸਟਾਰਟ ਕਰਕੇ ਜਿਹੜਾ ਉਹ ਵੀ ਤੁਹਾਡੇ ਸਪੁਰਦ ਕਰ ਦਈਏ। ਤੇ ਨਾਲ ਜਿਹੜੀ ਢਿਲਵਾਂ ਨਡਾਲਾ ਰੋਡ ਆ, ਉਹਦੀ ਕੰਸਟਰਕਸ਼ਨ ਜਿਹੜੀ ਉਹ ਵੀ ਅੰਡਰਵੇ ਹੈ ਜੀ। ਤੇ ਜਿਹੜੀ ਸੁਭਾਨਪੁਰ ਨਡਾਲਾ ਰੋਡ ਆ, ਸਿਰਫ ਸੁਭਾਨਪੁਰ ਨਡਾਲਾ ਰੋਡ ਨਹੀਂ, ਸੁਭਾਨਪੁਰ ਨਡਾਲਾ ਭੁਲੱਥ ਰੋਡ, ਇਹ ਸਾਰੀ ਸਾਰੀ ਕੰਸਟਰਕਟ ਕੀਤੀ ਜਾਊਗੀ। ਜਿਹੜੀਆਂ ਬਾਕੀ ਰੋਡਸ ਦੀ ਕੰਸਟਰਕਸ਼ਨ ਉਹ ਅੰਡਰ ਪ੍ਰੋਸੈਸ ਆ। ਥੋੜ੍ਹੀ ਜਿਹੀ ਬੇਨਤੀ ਇੰਨੀ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਥੋੜ੍ਹੀ ਜਿਹੀ ਟੈਕਨੀਕਲ ਇਸ਼ੂਜ਼ ਜ਼ਰੂਰ ਹੁੰਦੇ, ਜਿਹੜੇ ਮਹਿਕਮੇ ਨੂੰ ਵੱਧ ਪਤਾ ਹੈ, ਇੰਜੀਨੀਅਰਸ ਨੂੰ ਵੱਧ ਪਤਾ ਹੁੰਦਾ। ਸੋ ਸੜਕ 'ਚ ਕਾਹਲ ਨਾ ਕਰਕੇ ਆਪਣੇ ਟਾਈਮ ਦੇ ਨਾਲ ਜਿਹੜੀਆਂ ਸਾਰੀਆਂ ਸੜਕਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਵਧੀਆ ਤਰੀਕੇ ਦੀਆਂ ਪ੍ਰਦਾਨ ਕੀਤੀਆਂ ਜਾਣਗੀਆਂ। ਸੋ ਬਹੁਤ ਬਹੁਤ ਧੰਨਵਾਦ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਕਿ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਆ ਉਹ ਆਮ ਆਦਮੀ ਪਾਰਟੀ ਦਾ, ਸਰਕਾਰ ਦਾ ਸਾਥ ਦੇ ਕੇ ਆਪਣੇ ਪਿੰਡਾਂ ਦਾ ਵਿਕਾਸ ਕਰਾਈਏ। ਬਹੁਤ ਧੰਨਵਾਦ।